ਇਹ ਲੱਡੂ ਲਿਆ ਇਹਦਾ ਲੱਟੂ ਡੂ ਇਹਦਾ ਲੱਟੂਆਂ ਲੱਡੂ ਲੱਡੂਆਂ ਦਾ ਟੱਪਾ ਦਿਓ ਮੇਰਾ ਬਾਕਾ ਹਾਂ ਠੀਕ ਹੈ ਤੁਸੀਂ ਕੀ ਕਹਿਣਾ ਚਾਹੋਗੇ ਪੁੱਤਰ ਹੋ ਜਾ ਮਰ ਜਾਓਗੇ ਕੀ ਕਹਿਣਾ ਚਾਹੋਗੇ ਜੀ ਪਹਿਲਾਂ ਸਰ ਪਹਿਲਾਂ ਲੱਡੂਆਂ ਦਾ ਟੱਪਾ ਦੇ ਕਿੱਥੇ ਹੈ ਹੈ ਜੇ ਆ ਦਿਓ ਵਾਪਸ ਦਿਓ ਤੁਸੀਂ ਕੀ ਕਹਿਣਾ ਚਾਹੋਗੇ ਜੀ ਹੈ ਅੱਧਰ ਕੀ ਕਹਿਣਾ ਚਾਹੋਗੇ ਆਦਾ ਕੀ ਪ੍ਰੋਗਰਾਮ ਸੀ ਤੁਸੀਂ ਯਾਰ ਇੱਕ ਮੇਰੀ ਗੱਲ ਤਾਂ ਕਰ ਲੈਣ ਦੋ ਹਾਂ ਐਮਐਲ ਸਾਹਿਬ ਨੂੰ ਅਰੈਸਟ ਕਰਕੇ ਕੀ ਪ੍ਰੋਗਰਾਮ ਹੈ ਕੋਈ ਨਹੀਂ ਕੋਈ ਨਹੀਂ ਅਰੈਸਟ ਕਰ ਰਿਹਾ ਕੋਈ ਕੋਈ ਉਸ ਨੂੰ ਸਰ ਕਾਰਗੱਡੇ ਬਿਠਾ ਕੇ ਲੈ ਜਾ ਰਹੇ ਕੀ ਕਾਰਨ ਹੈ ਇਹਨਾਂ ਦੀ ਹੈਗੀ ਜੀ ਇਹਨਾਂ ਦੀ ਆਪਣੀ ਗੱਡੀ ਆ ਨਹੀਂ ਨਹੀਂ ਆਪ ਕਮੋਦਾ ਕੀ ਕਹਿਣਾ ਚਾਹੁੰਦਾ ਨਹੀਂ ਮੇਰੀ ਕੋਈ ਗੱਡੀ ਨਹੀਂ ਹੈ ਇਹ ਹੈ ਮੇਰੀ ਕੋਈ ਗੱਡੀ ਨਹੀਂ ਹੈ ਕਿ ਤੂੰ ਬੈਠੋ ਜਿਵੇਂ ਨਹੀਂ ਨਹੀਂ ਮੈਂ ਆਪਣੀ ਗੱਡੀ ਮੈਂ ਆਪਣੀ ਗੱਡੀ ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਇਹ 1947 ਤੋਂ ਬਾਅਦ ਬੜੀ-ਬੜੀ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਤੇ ਇਲਾਕੇ ਦੇ ਲੋਕਾਂ ਦੀ ਮੰਗ ਸੀ ਇਹਨਾਂ ਦੀ ਮੰਗ ਨੂੰ ਹਰਦੀਾਲ ਸਿੰਘ ਨੇ ਉਹਦਾ ਪੂਰਾ ਕਰਾਇਆ ਮੈਂ 26 ਕਰੋੜ ਰੁਪਇਆ ਪੰਜਾਬ ਸਰਕਾਰ ਤੋਂ ਲਿਆ ਕੇ ਦਿੱਤਾ ਸੀ ਉਹ ਕੰਮ ਚੱਲਦਾ ਚੱਲਦਾ ਕਿ ਹੁਣ ਕੰਪਲੀਟ ਹੋ ਗਿਆ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ ਉਹ ਹਰਦੀয়াল ਸਿੰਘ ਦੀਆਂ ਅੱਜ ਸਦਰਾਂ ਪੂਰੀਆਂ ਹੋ ਗਿਆ ਅਤੇ ਪੈਕਟੇਟਰ ਬਾਈਕਾਂ ਅਗਰ ਨਹੀਂ ਯਾਰ ਜਿੰਦਾਬਾਦ ਆਈ ਮਾਈਕ ਤੇਰੇ ਨਾਲ ਮੈਨੂੰ ਚਲੋ ਤੁਸੀਂ ਉੱਠਾਓ ਯਾਰ ਮੈਨੂੰ ਸਾਨੂੰ ਮਾਰੋਗੇ ਧੱਕੇ ਪੱਟ ਕੇ ਮਾਰੋਗੇ ਧੱਕੇ ਇਹ ਗੱਲ ਤੇ ਮਾਰੋਗੇ ਧੱਕੇ ਪੱਟ ਕੇ ਮਾਰੋਗੇ ਧੱਕੇ ਬਹੁਤ ਸੋਹਣਾ ਠੀਕ ਆ ਤੁਸੀਂ ਆਪ ਫਰੇਡ ਕਰ ਰਹੇ ਹੋ ਨਹੀਂ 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 ਅੰਦੀ ਕਮੋਡਿਟੀ ਕਰਵਾਉਂਦੇ ਨਹੀਂ ਕੋਟੇ ਸਮਝ ਨਹੀਂ ਹੋ ਰਿਹਾ ਜੀ ਜੋ ਹੋ ਰਿਹਾ ਦੇਖੋ ਤੁਸੀਂ ਮੈਨੂੰ ਕਰਤੀ ਦੇਖੋ ਮੈਨੂੰ ਕੱਲ ਤੋਂ ਗਰੰਡ ਪੂਰੀ ਕਰਨਾ ਉਹ ਕਿ ਕਰਨੀ ਗੱਲ ਦਾ ਕਰਦਾ ਉਹ ਇੱਥੇ ਕੀ ਹੋ ਰਿਹਾ ਯਾਰ ਉੱਥੇ ਉੱਥੋਂ ਹੋਰੇ ਲਿਆਏ ਤੁਸੀਂ ਇੱਥੋਂ ਆ ਕੇ ਕਿੰਨੇ ਤੁਸੀਂ ਹੈ ਤੁਸੀਂ ਲੈ ਆਏ ਜੀ ਆਓ ਗੱਲ ਖਤਮ ਹੋ ਗਈ ਇੱਥੇ ਇੱਧਰ ਆ ਰਿਹਾ ਇਹ ਅਸੀਂ ਫਿਰ ਪੁਲਿਸ ਨਹੀਂ ਗੱਲ ਨਹੀਂ ਗੱਲ ਦਾ ਠੀਕ ਹੈ ਅਸੀਂ ਵੀ ਮੰਨ ਰਹੇ ਹਾਂ ਗੱਲ ਗੱਲ ਕਰ ਰਹੇ ਹੋ ਗੱਲ ਤਾਂ ਪੂਰੀ ਕਰਦੇ ਹਾਂ ਉਹ ਗੱਲ ਕਰ ਰਹੇ ਨੇ ਸਾਈਡ ਤੇ ਸਾਈਡ ਤੇ ਹੈਰ ਨੂੰ ਕੋਈ ਟ੍ਰੈਫਿਕ ਚੱਲਦੀ ਆ ਐਵੇਂ ਹੀ ਕਿਲੋਮੀਟਰ ਦੂਰ ਹੈ ਹੈ ਇਸ ਤਰ੍ਹਾਂ ਦੇਖੋ ਗੱਲ ਤਾਂ ਹੋ ਰਹੀ ਨਾ ਵਾਲ ਦੀ ਗੱਲ ਹੋ ਰਹੀ ਹੈ ਤੁਸੀਂ ਕਿਹਾ ਰਹੇ ਹੋ ਇਹ ਤੋਂ ਇਹ ਤੋਂ ਚੱਲ ਜਾਓ ਤੁਸੀਂ ਹਟੋ ਪਿੱਛੇ ਮੈਂ ਆਪਣੇ ਆਪ ਗੱਲ ਕਰ ਲੈਣਾ ਹਾਂ ਹਾਂ ਗਲਤੀ ਕਰਨੀ ਹੈ ਹਾਂਜੀ ਸਰ ਕੀ ਡੈਮੋਕ੍ਰੇਸੀ ਹੈ ਤੁਸੀਂ ਖਤਮ ਹੀ ਕਰ ਚੱਲੇ ਆ ਤੇ ਮੈਂ ਦਾ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ ਲਈ ਜਾਣ ਮੈਨੂੰ ਉਸ ਗੱਲ ਤੋਂ ਕੋਈ ਅਸਰ ਨਹੀਂ ਹੈਗਾ ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਖਾਣਾ ਚਾਹੁੰਦੇ ਸੀ ਲਖਾਇਆ ਹਰਦੀਾਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਇੱਥੇ ਮੈਂ ਤੁਹਾਨੂੰ ਦੱਸਾਂ ਜੇ ਅੱਜ ਹਰਦੀਾਲ ਸਿੰਘ ਨੇ ਕੀਤਾ ਸੀ 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ ਅੱਜ ਤੁਸੀਂ ਦੇਖੋ ਕਿ ਉਹ ਪਿੰਡ-ਪਿੰਡ 'ਚ ਜਿਹੜਾ ਹੈਗਾ ਉਹ ਬੀਐਮਐਲ ਤੋਂ ਪਾਣੀ ਜਾ ਰਿਹਾ ਹੈਗਾ 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕਨਾਲ ਲੈ ਕੇ ਆਇਆ ਇਲਾਕੇ ਦੇ ਪਿੰਡ-ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਗਿਆ 9 ਪੁਲ ਬਣਵਾਏ ਹਰਦੀਾਲ ਸਿੰਘ ਨੇ ਜਿਦੇ ਵਿੱਚ ਇਹ ਵੀ ਪੁਲ ਸੀਗਾ ਅੱਜ ਉਹ ਬਣਦੇ-ਬਣਦੇ ਅੱਜ ਕੰਪਲੀਟ ਹੋਏ ਹੈਗੇ ਆ ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ ਇੱਕ ਮੇਰਾ ਨਵਾੜ ਚੋ ਉਸ ਟਾਈਮ ਦਾ ਪਾਇਆ ਸਰਦਾਰ ਕੰਬੋਤ ਸਰ ਕੰਬੋਤ ਸਰ ਸੱਤਾਧਾਰੀ ਪਾਰਟੀ ਸੱਤਾਧਾਰੀ ਪਾਰਟੀ ਹੈ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਹ ਰੋ ਉਦਘਾਟਨ ਅੱਜ ਕੰਬੋਤ ਸਾਹਿਬ ਕਰਨ ਆ ਗਏ ਜਿਹੜੀ ਸੱਤਾਧਾਰ ਪਾਰਟੀ ਉਹ ਇਹ ਕਹਿ ਰਹੀ ਹੈ ਮੈਂ ਮੈਂ ਕੋਈ ਉਦਘਾਟਨ ਨਹੀਂ ਕਰ ਰਿਹਾ ਆ